ਅਕਤੂਬਰ ਮਹੀਨੇ ਦਾ ਆਖਰੀ ਸਮਾਂ ਹੈ। ਸਰਦੀ ਦੀ ਰੁੱਤ ਮੌਸਮ ਦੇ ਵਿੱਚ ਆਪਣੀ ਦਸਤਕ ਦੇ ਰਹੀ ਹੈ। ਪੰਜਾਬ ਦੇ ਫਿਰੋਜ਼ਪੁਰ ਦੇ ਪਿੰਡ ਭਾਗੋਵਾਲ ਦੇ ਵਿੱਚ ਅੱਜ ਸਵੇਰ ਤੋਂ ਹੀ ਕਾਫੀ ਚਹਿਲ ਪਹਿਲ ਦਿਖਾਈ ਦੇ ਰਹੀ ਹੈ। ਹੋਵੇ ਵੀ ਕਿਉਂ ਨਾ, ਇਸ ਪਿੰਡ ਦੇ ਸਭ ਤੋਂ ਵੱਡੇ ਜ਼ਿਮੀਂਦਾਰ, ਜਿਸ ਦੇ ਕੋਲ ਸੈਂਕੜੇ ਏਕੜ ਜ਼ਮੀਨ ਹੈ, ਉਸ ਦੇ ਪੁੱਤਰ ਦਾ ਅੱਜ ਵਿਆਹ ਹੈ। ਨਵਜੋਤ ਸਿੰਘ ਆਪਣੇ ਸ਼ੇਰਵਾਨੀ ਦੇ ਵਿੱਚ ਬਰਾਤ ਚੜ੍ਹਨ ਦੇ ਲਈ ਤਿਆਰ ਹੈ। ਬਰਾਤ ਨੇ ਕਾਫੀ ਦੂਰ ਹੁਸ਼ਿਆਰਪੁਰ ਤੱਕ ਜਾਣਾ ਹੈ। ਇਸ ਦੇ ਲਈ ਕਾਫੀ ਸਵੇਰ ਤੋਂ ਹੀ ਬਰਾਤ ਦੀ ਰਵਾਨਗੀ ਦੀਆਂ ਤਿਆਰੀਆਂ ਚੱਲ ਰਹੀਆਂ ਹਨ। ਸਮੇਂ ਸਿਰ ਨਿਕਲਣਾ ਹੈ ਤਾਂ ਕਿ ਉੱਥੇ ਸਮੇਂ ਸਿਰ ਪਹੁੰਚਿਆ ਜਾ ਸਕੇ ਅਤੇ ਸਮੇਂ ਸਿਰ ਲਾਵਾਂ ਦੀ ਰਸਮ ਜਿਹੜੀ ਹੈ ਉਹ ਨਿਭਾਈ ਜਾਣੀ ਹੈ। ਢੋਲ ਵੱਜ ਰਹੇ ਹਨ, ਡੀਜੇ ਚੱਲ ਰਹੇ ਹਨ। ਰਿਸ਼ਤੇਦਾਰ ਜੋ ਸਾਰੀ ਰਾਤ ਨੱਚੇ ਸਨ, ਇੱਕਦਮ ਆਪਣੇ ਕੱਪੜੇ ਸਹੀ ਕਰ ਰਹੇ ਹਨ। ਨਹਾ ਧੋ ਕੇ ਇੱਕਦਮ ਤਿਆਰ ਹੋ ਕੇ ਮਹਿੰਗੀਆਂ ਗੱਡੀਆਂ ਦੇ ਵਿੱਚ ਬੈਠੇ ਹਨ, ਜੋ ਕਿ ਇਹਨਾਂ ਨੇ ਕਿਰਾਏ ਤੇ ਬੁੱਕ ਕੀਤੀਆਂ ਹਨ। ਕਈ ਰਿਸ਼ਤੇਦਾਰ ਆਪੋ ਆਪਣੀਆਂ ਗੱਡੀਆਂ ਦੇ ਵਿੱਚ ਆ ਰਹੇ ਹਨ। ਲਾੜੇ ਵਾਲੀ ਕਾਰ, ਸੋਹਣੀ ਮਹਿੰਗੀ ਆਡੀ ਗੱਡੀ ਫੁੱਲਾਂ ਦੇ ਨਾਲ ਸਜੀ ਗੇਟ ਤੇ ਇੰਤਜ਼ਾਰ ਕਰ ਰਹੀ ਹੈ। ਕੁਝ ਹੀ ਮਿੰਟਾਂ ਦੇ ਵਿੱਚ ਸਾਰੀ ਬਰਾਤ ਜਿਹੜੀ ਹੈ ਰਸਮੋ ਰਿਵਾਜਗੀ ਕਰਨ ਤੋਂ ਬਾਅਦ ਉੱਥੋਂ ਰਵਾਨਾ ਹੋ ਜਾਂਦੀ ਹੈ ਅਤੇ ਇੱਕ ਲੰਬਾ ਸਫ਼ਰ ਤੈਅ ਕਰਨ ਤੋਂ ਬਾਅਦ ਕੁੜੀ ਵਾਲਿਆਂ ਦੇ ਕੋਲ ਹੁਸ਼ਿਆਰਪੁਰ ਪਹੁੰਚ ਜਾਂਦੇ ਹਨ। ਬਰਾਤ ਦਾ ਰੁੱਝਵਾਂ ਸਵਾਗਤ ਹੁੰਦਾ ਹੈ ਅਤੇ ਰਸਮੋ ਰਿਵਾਜਗੀ ਨਿਭਾਈ ਜਾਂਦੀ ਹੈ। ਬਾਅਦ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਲਾਵਾਂ ਦੇ ਲਈ ਮੋਤਬਰ ਬੰਦੇ, ਮੈਨ ਮੈਨ ਰਿਸ਼ਤੇਦਾਰ, ਲਾੜਾ ਅਤੇ ਉਸ ਦਾ ਪਰਿਵਾਰ ਜਿਹੜਾ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚ ਚੁੱਕੇ ਹਨ। ਅੰਦਰ ਬੈਠੇ ਹਨ, ਇੰਤਜ਼ਾਰ ਕਰ ਰਹੇ ਹਨ। ਲਾੜਾ ਨਵਜੋਤ ਸਿੰਘ ਆਪਣੇ ਪਲਾਂ ਨੂੰ ਯਾਦ ਕਰਦਾ ਹੈ। ਉਸ ਦਾ ਇਹ ਪਹਿਲਾ ਵਿਆਹ ਨਹੀਂ ਹੈ, ਉਸ ਦਾ ਇੱਕ ਹੋਰ ਪਹਿਲਾਂ ਵੀ ਵਿਆਹ ਹੋ ਚੁੱਕਿਆ ਹੈ, ਲੇਕਿਨ ਲੜਕੀ ਜਿਹੜੀ ਸੀ ਉਸ ਦਾ ਕਿਸੇ ਨੂੰ ਪਤਾ ਨਹੀਂ ਲੱਗਿਆ। ਐਵੇਂ ਕਿਵੇਂ ਉਹ ਗੁਜ਼ਰ ਜਾਂਦੀ ਹੈ, ਉਹ ਵੀ ਵਿਆਹ ਦੇ ਸਿਰਫ 2 ਮਹੀਨੇ ਬਾਅਦ ਹੀ ਇੰਨਾ ਵੱਡਾ ਭਾਣਾ ਵਾਪਰਿਆ ਸੀ। ਸਾਰੇ ਜਿਹੜੇ ਹਨ ਉਸ ਵੇਲੇ ਹੈਰਾਨ ਰਹਿ ਗਏ ਸਨ ਵੀ ਇਹੋ ਜਿਹਾ ਭਾਣਾ ਭਲਾ ਕਿਵੇਂ ਵਾਪਰ ਸਕਦਾ ਹੈ। ਦੁਖੀ ਵੀ ਹੋਏ ਸਨ, ਲੇਕਿਨ ਕਈਆਂ ਨੂੰ ਸ਼ੱਕ ਸੀ ਵੀ ਇਸ ਨੇ ਦਾਜ ਦੇ ਲਾਲਚ ਦੇ ਵਿੱਚ ਉਸ ਲੜਕੀ ਜਿਹੜੀ ਹੈ ਉਸ ਨੂੰ ਵਿਹੜੇ ਦੇ ਵਿੱਚ ਹੀ ਕਿਤੇ ਜਿਹੜਾ ਹੈ ਕਤਲ ਕਰ ਦਿੱਤਾ ਹੈ। ਉਹ ਉੱਥੇ ਹੀ ਖਤਮ ਹੋ ਚੁੱਕੀ ਸੀ। ਨਵਜੋਤ ਜਿਹੜਾ ਹੈ ਆਪਣੀ ਪਹਿਲੀ ਸ਼ਾਦੀ ਯਾਦ ਕਰਦਾ ਹੈ। ਉਦੋਂ ਵੀ ਉਹ ਇਸ ਤਰ੍ਹਾਂ ਹੀ ਸ਼ੇਰਵਾਨੀ ਦੇ ਵਿੱਚ ਐਸੇ ਤਰ੍ਹਾਂ ਸਜਿਆ ਧਜਿਆ ਸੀ, ਲੇਕਿਨ ਮਨ ਦੇ ਵਿੱਚ ਮਲਾਲ ਹੈ, ਗਮ ਹੈ ਵੀ ਮੈਂ ਉਸ ਵੇਲੇ ਸ਼ਾਇਦ ਇਹੋ ਜਿਹਾ ਨਾ ਕਰਦਾ, ਸ਼ਾਇਦ ਦਾਜ ਦੇ ਲਾਲਚ ਦੇ ਵਿੱਚ ਉਹ ਉਹੋ ਜਿਹਾ ਕਦਮ ਨਾ ਚੁੱਕਦਾ, ਅੱਜ ਮੈਨੂੰ ਇਹ ਨੌਬਤ ਨਹੀਂ ਆਣੀ ਸੀ। ਲੇਕਿਨ ਫਿਰ ਵੀ ਆਪਣੇ ਨਵੇਂ ਵਿਆਹ ਦੀ ਖੁਸ਼ੀ ਹੈ, ਆਪਣੇ ਨਵੇਂ ਵਿਆਹ ਨੂੰ ਜੀਣਾ ਚਾਹੁੰਦਾ ਹੈ। ਥੋੜੇ ਹੀ ਸਮੇਂ ਬਾਅਦ ਉੱਥੇ ਮੌਜੂਦ ਹਰ ਇੱਕ ਦਾ ਧਿਆਨ ਗੇਟ ਦੇ ਵੱਲ ਹੋ ਜਾਂਦਾ ਹੈ, ਕਿਉਂਕਿ ਲੜਕੀ ਆ ਰਹੀ ਹੈ। ਲੜਕੀ ਨੇ ਸੋਹਣਾ ਪੰਜਾਬੀ ਸੂਟ ਪਾਇਆ ਹੈ, ਹਰ ਇੱਕ ਦਾ ਧਿਆਨ ਆਪਣੇ ਵੱਲ ਖਿੱਚ ਰਹੀ ਹੈ। ਮੂਵੀ ਵਾਲੇ ਲੜਕੀ ਦੀਆਂ ਫੋਟੋਆਂ ਖਿੱਚ ਰਹੇ ਹਨ, ਵੀਡੀਓਗ੍ਰਾਫੀ ਹੋ ਰਹੀ ਹੈ ਅਤੇ ਜੋ ਵੀ ਲੋਕ ਉੱਥੇ ਮੌਜੂਦ ਸਨ ਵਿੱਚੋਂ ਕਈ ਨੌਜਵਾਨ ਆਪੋ ਆਪਣਾ ਮੋਬਾਈਲ ਕੱਢ ਕੇ ਕੁੜੀ ਦੀ video ਬਣਾਉਣ ਲੱਗਦੇ ਹਨ ਅਤੇ ਇਸ ਸਾਰੇ ਸੀਨ ਨੂੰ, ਇਸ ਸਾਰੇ ਦ੍ਰਿਸ਼ ਨੂੰ ਆਪਣੇ ਕੈਮਰਿਆਂ ਦੇ ਵਿੱਚ ਕੈਦ ਕਰਨ ਲੱਗਦੇ ਹਨ। ਸਭ ਕੁਝ ਬਿਲਕੁਲ ਸਹੀ ਚੱਲ ਰਿਹਾ ਸੀ। ਨਵਜੋਤ ਸਿੰਘ ਆਪਣੀ ਨਵੀਂ ਵਹੁਟੀ ਨੂੰ ਦੇਖਣ ਦੇ ਲਈ ਬੇਤਾਬ ਸੀ, ਲੇਕਿਨ ਸ਼ਰਮ ਦੇ ਮਾਰੇ ਜ਼ਿਆਦਾ ਪਿੱਛੇ ਦਿਖਦਾ ਨਹੀਂ ਹੈ, ਸਿਰਫ ਅੱਗੇ ਆਪਣਾ ਧਿਆਨ ਰੱਖਦਾ ਹੈ। ਗੁਰੂ ਮਹਾਰਾਜ ਵਾਲੇ ਪਾਸੇ ਉੱਥੇ ਸਾਹਮਣੇ ਬੈਠੇ ਹਨ। ਕੁਝ ਹੀ ਦੇਰ ਦੇ ਵਿੱਚ ਲਾਵਾਂ ਦੀ ਰਸਮ ਸ਼ੁਰੂ ਹੋਣੀ ਹੈ। ਕੀਰਤਨੀਆ ਸਿੰਘ ਕੀਰਤਨ ਕਰ ਰਹੇ ਹਨ, ਲੇਕਿਨ ਜਿਵੇਂ ਹੀ ਉਸ ਨੂੰ ਮਹਿਸੂਸ ਹੋਇਆ ਵੀ ਵਹੁਟੀ ਜਿਹੜੀ ਹੈ ਉਸਦੀ ਹੋਣ ਵਾਲੀ ਪਤਨੀ ਜਾਂ ਉਸਦੀ ਬਿਲਕੁਲ ਹੋ ਚੁੱਕੀ ਪਤਨੀ ਉਸਦੇ ਕੋਲ ਬੈਠੀ ਹੈ, ਉਸ ਵੱਲ ਦੇਖਣਾ ਚਾਹੁੰਦਾ ਹੈ। ਅਚਾਨਕ ਆਪਣੀ ਨਜ਼ਰਾਂ ਜਿਵੇਂ ਹੀ ਉਸ ਲੜਕੀ ਦੇ ਵੱਲ ਦੌੜਾਉਂਦਾ ਹੈ, ਪਹਿਲਾਂ ਉਸਦੇ ਹੱਥ ਦਿਖਦੇ ਹਨ ਅਤੇ ਹੱਥਾਂ ਦੇ ਵਿੱਚ ਪਾਇਆ ਸੋਹਣਾ ਚੂੜਾ ਉਸਦੇ ਮਨ ਨੂੰ ਮੋਹ ਲੈਂਦਾ ਹੈ, ਲੇਕਿਨ ਜਿਵੇਂ ਹੀ ਉਸਦੀ ਨਜ਼ਰ ਕੁੜੀ ਦੇ ਮੂੰਹ ਤੇ ਪਈ ਨਾ, ਉਸਦੇ ਚਿਹਰੇ ਤੇ ਪਏ ਦੇਖ ਕੇ ਹੈਰਾਨ ਰਹਿ ਜਾਂਦਾ ਹੈ। ਉਸਦੇ ਮੂੰਹੋਂ ਚੀਕ ਨਿਕਲ ਜਾਂਦੀ ਹੈ। ਅਚਾਨਕ ਹੀ ਉੱਥੋਂ ਖੜਾ ਹੋ ਜਾਂਦਾ ਹੈ, ਇੱਕਦਮ ਚੀਕਣ ਲੱਗਦਾ ਹੈ, ਇਹ ਤਾਂ ਮੇਰੀ ਪਹਿਲਾਂ ਵਾਲੀ ਪਤਨੀ ਹੈ, ਇਹ ਇੱਥੇ ਕਿਵੇਂ ਆਈ? ਇਸ ਨੂੰ ਇੱਥੇ ਕਿਵੇਂ ਆਣ ਦਿੱਤਾ? ਇਸ ਨੂੰ ਤਾਂ ਮੈਂ ਆਪ ਆਪਣੇ ਹੱਥੀਂ ਵਿਹੜੇ ਦੇ ਵਿੱਚ ਦੱਬਿਆ ਸੀ, ਵਿਹੜੇ ਦੇ ਵਿੱਚ ਦੱਬ ਦਿੱਤਾ ਸੀ। ਉਸ ਸਮੇਂ ਇਸ ਦੀ ਮੌਤ ਹੋ ਗਈ ਸੀ। ਇਹ ਇੱਥੇ ਮੇਰੇ ਕੋਲ ਕਿਵੇਂ ਬੈਠੀ ਹੈ? ਕੋਲ ਖੜੇ ਸੱਜਣ ਜੋ ਵੀ ਉੱਥੇ ਮੌਜੂਦ ਸਨ, ਉਸ ਹੱਕੇ ਬੱਕੇ ਅਤੇ ਘਬਰਾਏ ਇਨਸਾਨ ਨੂੰ ਦੇਖ ਕੇ ਹੈਰਾਨ ਰਹਿ ਜਾਂਦੇ ਹਨ। ਰਾਗੀ ਸਿੰਘ ਇੱਕਦਮ ਆਪਣਾ ਕੀਰਤਨ ਜਿਹੜਾ ਹੈ ਉੱਥੇ ਹੀ ਫਤਿਹ ਬੁਲਾ ਕੇ ਰੋਕ ਦਿੰਦੇ ਹਨ। ਉਹਨਾਂ ਨੂੰ ਵੀ ਅੰਦਾਜ਼ਾ ਹੋ ਚੁੱਕਿਆ ਹੈ ਇੱਥੇ ਸਿਰਫ ਵਿਆਹ ਨਹੀਂ ਹੋ ਰਿਹਾ, ਇੱਥੇ ਬਹੁਤ ਵੱਡਾ ਖੇਡ ਹੋ ਰਿਹਾ ਹੈ। ਇਹ ਭਲਾ ਕਿਵੇਂ ਹੋ ਸਕਦਾ ਹੈ ਵੀ ਇਸ ਇਨਸਾਨ ਨੇ ਜਿਸ ਔਰਤ ਨੂੰ, ਜਿਸ ਪਤਨੀ ਨੂੰ ਆਪਣੇ ਹੱਥੀਂ ਜਿਹੜਾ ਹੈ ਕਤਲ ਕੀਤਾ ਸੀ, ਖਤਮ ਕੀਤਾ ਸੀ, ਅੱਜ ਇਸ ਦੇ ਸਾਹਮਣੇ ਖੜੀ ਹੈ, ਉਹ ਵੀ ਵਿਆਹ ਵਾਲੇ ਚੂੜੇ ਦੇ ਵਿੱਚ, ਜਿਸ ਨੂੰ ਦੇਖ ਕੇ ਕੱਲੇ ਕੱਲੇ ਦੇ ਹੋਸ਼ ਉੱਡ ਜਾਂਦੇ ਹਨ। ਬਰਾਤੀ ਵੀ ਹੈਰਾਨ ਰਹਿ ਗਏ ਹਨ ਵੀ ਇਸ ਨੇ ਆਪਣੀ ਹੀ ਵਹੁਟੀ ਦਾ ਕਤਲ ਕੀਤਾ ਸੀ। ਸ਼ੱਕ ਤਾਂ ਕਈਆਂ ਨੂੰ ਸੀ, ਲੇਕਿਨ ਅੱਜ ਆਪਣੇ ਮੂੰਹੋਂ ਦੱਸ ਰਿਹਾ ਹੈ। ਹਾਂਜੀ, ਇਸ ਤੋਂ ਬਾਅਦ ਜੋ ਹੋਇਆ ਨਾ, ਸੁਣ ਕੇ ਤੁਸੀਂ ਵੀ ਰਹਿ ਜਾਓਗੇ ਹੈਰਾਨ। ਆਖਿਰਕਾਰ ਇਹ ਲੜਕੀ ਇੱਥੇ ਕਿਵੇਂ ਆਈ? ਕੀ ਉਹ ਸੱਚਮੁੱਚ ਉਸ ਦੀ ਵਹੁਟੀ ਸੀ ਜਾਂ ਇੱਥੇ ਕੋਈ ਹੋਰ ਵੱਡਾ ਖੇਡ ਹੋ ਰਿਹਾ ਹੈ? ਹਾਂਜੀ, ਜਾਣਨ ਦੇ ਲਈ ਬਣੇ ਰਹੋ ਜੀ video ਦੇ ਅੰਤ ਤੱਕ। ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਦੋਸਤੋ, ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ video. ਪੰਜਾਬ ਦੇ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਭਾਗੋਵਾਲ ਬਾਹਰੋਂ ਤਾਂ ਬੜੀ ਖੁਸ਼ਹਾਲੀ ਦਾ ਪ੍ਰਤੀਕ ਸੀ, ਪਰ ਇਸ ਦੀ ਅੰਦਰੂਨੀ ਸਮਾਜਿਕ ਤਾਣੇ ਬਾਣੇ ਦੇ ਵਿੱਚ ਧਨ ਅਤੇ ਦੌਲਤ ਦਾ ਨਸ਼ਾ ਰਿਸ਼ਤਿਆਂ ਦੀ ਪਵਿੱਤਰਤਾ ਤੋਂ ਜ਼ਿਆਦਾ ਮਹੱਤਵਪੂਰਨ ਹੋ ਗਿਆ ਸੀ। ਜਿੱਥੇ ਖੇਤਾਂ ਦੇ ਵਿੱਚ ਸੋਨਾ ਉਗਦਾ ਸੀ, ਉੱਥੇ ਰਿਸ਼ਤਿਆਂ ਵਿੱਚੋਂ ਲਾਲਚ ਦਾ ਜ਼ਹਿਰ ਨਿਕਲਦਾ ਸੀ। ਨਵਜੋਤ ਸਿੰਘ ਪਿੰਡ ਦਾ ਇੱਕ ਉੱਚਾ ਲੰਮਾ ਗੁੰਦਵਾ ਸਰੀਰ ਵਾਲਾ ਨੌਜਵਾਨ ਹੈ, ਜੋ ਹਮੇਸ਼ਾ ਹਰ ਇੱਕ ਤੇ ਰੋਹਬ ਪਾਉਣ ਦੀ ਤਾਕ ਦੇ ਵਿੱਚ ਰਹਿੰਦਾ ਸੀ। ਉਸ ਦੇ ਚਿਹਰੇ ਤੇ ਪਿੰਡ ਦੀ ਹਵਾ ਦੇ ਵਿੱਚ ਮਿਲਿਆ ਇੱਕ ਖਾਸ ਕਿਸਮ ਦਾ ਹੰਕਾਰ।
ਹਮੇਸ਼ਾ ਝਲਕਦਾ। ਉਸਦੇ ਪਿਤਾ ਕੋਲ ਭਾਵੇਂ ਕਈ ਸੌ ਏਕੜ ਜ਼ਮੀਨ ਸੀ, ਪਰ ਨਵਜੋਤ ਦੀਆਂ ਇੱਛਾਵਾਂ ਜ਼ਮੀਨ ਦੀ ਪੈਦਾਵਾਰ ਨਾਲੋਂ ਕਿਤੇ ਜ਼ਿਆਦਾ ਵੱਡੀਆਂ ਸਨ। ਉਹ ਆਪਣੇ ਆਪ ਨੂੰ ਸ਼ਹਿਰ ਦੇ ਕਿਸੇ ਅਮੀਰ ਸ਼ਹਿਜ਼ਾਦੇ ਤੋਂ ਘੱਟ ਨਹੀਂ ਸਮਝਦਾ ਸੀ। ਉਸਦੇ ਦੋਸਤਾਂ ਦਾ ਗਰੁੱਪ ਸਿਰਫ ਮਹਿੰਗੀਆਂ ਕਾਰਾਂ, ਬ੍ਰਾਂਡਡ ਕੱਪੜਿਆਂ ਅਤੇ ਫਾਰਮ ਹਾਊਸ ਪਾਰਟੀਆਂ ਤੱਕ ਗੱਲਾਂ ਕਰਦਾ ਅਤੇ ਇਹਨਾਂ ਸਭ ਦੇ ਵਿੱਚ ਉਸ ਦਾ ਮੁੱਖ ਸੁਪਨਾ ਇੱਕ ਚਿੱਟੇ ਰੰਗ ਦੀ ਮਹਿੰਗੀ ਗੱਡੀ ਲੈਣਾ। ਉਸ ਨੂੰ ਲੱਗਦਾ ਸੀ ਵੀ ਗੱਡੀ ਸਿਰਫ ਇੱਕ ਸਾਧਨ ਨਹੀਂ ਹੈ, ਬਲਕਿ ਉਸ ਦੀ ਸਮਾਜਿਕ ਸਥਿਤੀ ਦਾ ਅੰਤਮ ਪ੍ਰਮਾਣ ਹੋਵੇਗੀ ਵੀ ਉਹ ਵੀ ਕਿਸੇ ਤੋਂ ਘੱਟ ਨਹੀਂ ਹੈ। ਭਲਾ ਉਸ ਦੇ ਕੋਲ ਪਹਿਲਾਂ ਬਹੁਤੀਆਂ ਗੱਡੀਆਂ ਸਨ, ਘਰ ਦੇ ਵਿੱਚ ਸਾਧਨਾਂ ਦੀ ਲਾਈਨ ਲੱਗੀ ਸੀ, ਲੇਕਿਨ ਅਜੇ ਵੀ ਉਸ ਦਾ ਮਨ ਨਹੀਂ ਭਰਦਾ ਸੀ। ਉਸ ਨੂੰ ਇੰਜ ਲੱਗਦਾ ਵੀ ਜੇਕਰ ਇੱਥੇ ਇੱਕ ਹੋਰ ਸ਼ਾਨਦਾਰ ਗੱਡੀ ਖੜੀ ਹੋਵੇ ਨਾ, ਤਾਂ ਸ਼ਾਇਦ ਜਿਹੜਾ ਹੈ ਉਸ ਦੇ ਦੋਸਤਾਂ ਦੇ ਵਿੱਚ ਉਸ ਦੀ ਜਿਹੜੀ ਪੈਠ ਹੈ ਉਹ ਹੋਰ ਵੱਡੀ ਹੋ ਜਾਵੇਗੀ, ਉਸ ਦਾ ਸਤਿਕਾਰ ਕਰਨਗੇ ਅਤੇ ਉਸ ਨੂੰ ਜਿਹੜਾ ਹੈ ਵੱਡਾ ਸਮਝਣਗੇ। ਐਸੇ ਲਾਲਚ ਨੇ ਉਸ ਨੂੰ ਆਪਣੇ ਵਿਆਹ ਦੀ ਮੰਡੀ ਦੇ ਵਿੱਚ ਇੱਕ ਦਾਜ ਦੀ ਵਸਤੂ ਵਾਂਗ ਖੜਾ ਕਰ ਦਿੱਤਾ। ਉਸ ਦਾ ਵਿਆਹ ਪਿੰਡ ਦੇ ਹੀ ਸਧਾਰਨ ਅਤੇ ਬੜੇ ਸਤਿਕਾਰਯੋਗ ਬਜ਼ੁਰਗ ਸਰਦਾਰ ਬਲਦੇਵ ਸਿੰਘ ਦੀ ਧੀ ਪ੍ਰੀਤ ਕੌਰ ਦੇ ਨਾਲ ਤੈਅ ਹੋਇਆ। ਪ੍ਰੀਤ ਨਾਮ ਵਾਂਗ ਹੀ ਆਪਣੇ ਸੁਭਾਅ ਦੇ ਵਿੱਚ ਪ੍ਰੀਤ ਯਾਨੀ ਪਿਆਰ ਨਾਲ ਭਰੀ ਸੀ। ਉਹ ਬੀਏ ਤੱਕ ਪੜ੍ਹੀ ਸੀ ਅਤੇ ਨਿਮਰ ਅਤੇ ਬਜ਼ੁਰਗਾਂ ਦਾ ਸਤਿਕਾਰ ਕਰਨ ਵਾਲੀ ਲੜਕੀ ਸੀ। ਉਸ ਦੇ ਸੁਪਨਿਆਂ ਵਿੱਚ ਇੱਕ ਖੁਸ਼ਹਾਲ ਘਰ ਸੀ, ਨਾ ਕਿ ਕੋਈ ਮਹਿੰਗੀਆਂ ਕਾਰਾਂ। ਬਲਦੇਵ ਸਿੰਘ ਇੱਕ ਮੱਧ ਵਰਗੀ ਕਿਸਾਨ ਸਨ। ਉਹਨਾਂ ਨੇ ਆਪਣੀ ਹੈਸੀਅਤ ਤੋਂ ਵੱਧ ਕੇ ਪ੍ਰੀਤ ਨੂੰ 10 ਤੋਲੇ ਸੋਨਾ ਅਤੇ ਚੰਗਾ ਘਰੇਲੂ ਸਮਾਨ ਦੇਣ ਦਾ ਮਨ ਬਣਾ ਲਿਆ। ਪਰ ਨਵਜੋਤ ਦੀ ਜਿੱਦ ਸੀ ਵੀ ਇੱਕ ਮਹਿੰਗੀ ਗੱਡੀ ਮਿਲੇ ਜਿਸ ਦੀ ਕੀਮਤ ਲੱਖਾਂ ਦੇ ਵਿੱਚ ਹੋਵੇ, ਘੱਟੋ ਘੱਟ ਫੋਰਚੂਨਰ ਤਾਂ ਚਾਹੀਦੀ ਹੈ, ਇਸ ਤੋਂ ਥੱਲੇ ਮੈਂ ਮੰਨਣਾ ਨਹੀਂ ਹੈ। ਵਿਆਹ ਤੋਂ ਮਹਿਜ 2 ਦਿਨ ਪਹਿਲਾਂ ਨਵਜੋਤ ਨੇ ਇੱਕ ਡਰਾਮਾ ਰਚਿਆ। ਉਸਨੇ ਬਲਦੇਵ ਸਿੰਘ ਨੂੰ ਫੋਨ ਕੀਤਾ ਅਤੇ ਆਪਣੀ ਆਵਾਜ਼ ਵਿੱਚ ਧਮਕੀ ਅਤੇ ਨਫ਼ਰਤ ਦਾ ਮਿਸ਼ਰਣ ਘੋਲ ਕੇ ਬੋਲਿਆ, ਸਰਦਾਰ ਜੀ, ਮੈਂ ਤੁਹਾਨੂੰ 2 ਮਹੀਨੇ ਪਹਿਲਾਂ ਸਪਸ਼ਟ ਕਿਹਾ ਸੀ, ਮੇਰੀ ਸ਼ਾਨ ਟੋਇਟਾ ਕਰੋਲਾ ਜਾਂ ਮਰੂਤੀ ਨਾਲ ਨਹੀਂ ਹੈ, ਫੋਰਚੂਨਰ ਦੇ ਨਾਲ ਹੈ। ਮੇਰੇ ਦੋਸਤਾਂ ਦੇ ਸਾਹਮਣੇ ਮੇਰੀ ਇੱਜ਼ਤ ਖਰਾਬ ਹੋ ਜਾਵੇਗੀ। ਮੈਂ ਤਾਂ ਉਹਨਾਂ ਨੂੰ ਪਤਾ ਨਹੀਂ ਕਿਹੜੀਆਂ ਕਿਹੜੀਆਂ ਵੱਡੀਆਂ ਮਹਿੰਗੀਆਂ ਗੱਡੀਆਂ ਗਿਣਾ ਦਿੱਤੀਆਂ ਹਨ। ਜੇਕਰ ਫੋਰਚੂਨਰ ਵੀ ਨਾ ਮਿਲੀ ਨਾ, ਤਾਂ ਮੇਰੀ ਜਿਹੜੀ ਹੈ ਇੱਜ਼ਤ ਬਿਲਕੁਲ ਮਿੱਟੀ ਦੇ ਵਿੱਚ ਮਿਲ ਜਾਵੇਗੀ। ਜੇ ਗੱਡੀ ਨਹੀਂ ਆਈ ਤਾਂ ਇਹ ਰਿਸ਼ਤਾ ਕੱਲ ਸਵੇਰੇ ਹੀ ਖਤਮ ਸਮਝੋ। ਤੁਸੀਂ ਮੈਨੂੰ ਬਾਜ਼ਾਰ ਦੇ ਵਿੱਚ ਸ਼ਰਮਿੰਦਾ ਕੀਤਾ ਹੈ। ਬਲਦੇਵ ਸਿੰਘ, ਜਿਨ੍ਹਾਂ ਦੀ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਇੱਜ਼ਤ ਸੀ, ਇਸ ਧਮਕੀ ਨਾਲ ਅੰਦਰੋਂ ਟੁੱਟ ਗਏ। ਉਹਨਾਂ ਨੇ ਬੇਨਤੀ ਕੀਤੀ, ਹੱਥ ਜੋੜੇ, ਪੈਸੇ ਦੀ ਤੰਗੀ ਦੱਸੀ ਅਤੇ ਕਾਰ ਦੀ ਥਾਂ 5 ਲੱਖ ਰੁਪਏ ਨਗਦ ਦੇਣ ਦੀ ਪੇਸ਼ਕਸ਼ ਕੀਤੀ ਵੀ ਤੁਸੀਂ ਇਸ ਦੇ ਵਿੱਚ ਆਪਣੇ ਪੈਸੇ ਜੋੜ ਕੇ ਆਪਣੇ ਹਿਸਾਬ ਨਾਲ ਕਿਹੜੀ ਮਰਜ਼ੀ ਕਾਰ ਲੈ ਆਇਓ, ਵੀ ਸਾਡੇ ਕੋਲ ਤਾਂ ਇਹ ਨਹੀਂ ਹੈ, ਇਸ ਤੋਂ ਵੱਧ ਅਸੀਂ ਕਿੱਥੋਂ ਦਈਏ? ਭਲਾ ਤੁਹਾਡੇ ਕੋਲ ਕਾਰਾਂ ਦੀ ਕਿਹੜੀ ਕਮੀ ਹੈ? ਘਰੇ ਤੁਹਾਡੇ ਕਾਰਾਂ ਦੀਆਂ ਇੰਨੀਆਂ ਲਾਈਨਾਂ ਲੱਗੀਆਂ ਹਨ ਅਤੇ ਸਿਰਫ ਇੱਕ ਛੋਟੀ ਜਿਹੀ ਕਾਰ ਪਿੱਛੇ ਤੁਸੀਂ ਇੰਨਾ ਵੱਡਾ ਨਿਰਣਾ ਕਿਉਂ ਲੈ ਰਹੇ ਹੋ? ਪਰ ਨਵਜੋਤ ਟਸ ਤੋਂ ਮਸ ਨਹੀਂ ਹੋਇਆ। ਉਸਨੇ ਫੋਨ ਕੱਟ ਦਿੱਤਾ।
ਅਤੇ ਬਲਦੇਵ ਸਿੰਘ ਦੀ ਇੱਜ਼ਤ ਨੂੰ ਪਿੰਡ ਦੇ ਵਿੱਚ ਮਿੱਟੀ ਮਿਲਾਉਣ ਦਾ ਮਨ ਬਣਾ ਲਿਆ। ਅੰਤ ਦੇ ਵਿੱਚ ਪ੍ਰੀਤ ਦੀ ਮਾਂ ਹਰਦੀਪ ਕੌਰ ਆਪਣੀ ਧੀ ਦਾ ਦੁੱਖ ਨਹੀਂ ਦੇਖ ਸਕੇ। ਉਸਨੇ ਆਪਣੇ ਸਾਰੇ ਵਿਆਹ ਦੇ ਗਹਿਣੇ ਵੇਚ ਦਿੱਤੇ ਅਤੇ ਆਪਣੇ ਭਰਾਵਾਂ ਤੋਂ ਕਰਜ਼ਾ ਲੈ ਕੇ ਇੱਕ ਸਧਾਰਨ ਕਾਰ ਸਵਿਫਟ ਡਿਜ਼ਾਇਰ ਦਾ ਪ੍ਰਬੰਧ ਕੀਤਾ। ਨਵਜੋਤ ਨੇ ਕਾਰ ਤਾਂ ਸਵੀਕਾਰ ਕਰ ਲਈ, ਪਰ ਉਸਦੇ ਮਨ ਦੇ ਵਿੱਚ ਪ੍ਰੀਤ ਦੇ ਪਰਿਵਾਰ ਪ੍ਰਤੀ ਡੂੰਘੀ ਨਫ਼ਰਤ ਅਤੇ ਬਦਲੇ ਦੀ ਭਾਵਨਾ ਪੈਦਾ ਹੋ ਗਈ। ਉਸ ਨੂੰ ਲੱਗਿਆ ਵੀ ਇਸ ਗਰੀਬ ਪਰਿਵਾਰ ਨੇ ਉਸ ਦੀ ਸਮਾਜਿਕ ਹੈਸੀਅਤ ਨੂੰ ਦਾਗਦਾਰ ਕੀਤਾ ਹੈ, ਇਹ ਗੱਡੀ ਭਲਾ ਸਾਡੇ ਘਰੇ ਕੌਣ ਚਲਾਵੇਗਾ? ਇਹੋ ਜਿਹੀ ਗੱਡੀ ਨੂੰ ਅਸੀਂ ਹੱਥ ਨਹੀਂ ਲਗਾਉਂਦੇ। ਲੇਕਿਨ ਵਿਆਹ ਹੋ ਗਿਆ ਅਤੇ ਪ੍ਰੀਤ ਭਾਰੀ ਦਿਲ ਦੇ ਨਾਲ ਨਵਜੋਤ ਦੇ ਘਰ ਆ ਗਈ। ਜਿਸ ਦਿਨ ਉਹ ਘਰ ਆਈ ਨਾ, ਉਸਦੇ ਸਹੁਰੇ ਘਰ ਦੇ ਵਿੱਚ ਕੋਈ ਖਾਸ ਰੌਣਕ ਨਹੀਂ ਸੀ। ਸਾਰੇ ਇੰਜ ਚੁੱਪ ਸਨ ਜਿਵੇਂ ਕੋਈ ਮਾਤਮ ਤੇ ਆਏ ਹੋਣ। ਸ਼ੁਰੂਆਤੀ ਕੁਝ ਦਿਨਾਂ ਦੇ ਵਿੱਚ ਹੀ ਨਵਜੋਤ ਦਾ ਅਸਲੀ ਰੂਪ ਸਭ ਦੇ ਸਾਹਮਣੇ ਆਉਣ ਲੱਗਾ। ਉਸਨੇ ਪ੍ਰੀਤ ਨੂੰ ਪਤਨੀ ਦੀ ਥਾਂ ਇੱਕ ਬੋਝ, ਇੱਕ ਦਿਹਾਤੀ ਕੁੜੀ ਸਮਝਣਾ ਸ਼ੁਰੂ ਕਰ ਦਿੱਤਾ, ਜਿਸ ਨੇ ਉਸ ਦੀ ਮਹਿੰਗੀ ਗੱਡੀ ਦਾ ਸੁਪਨਾ ਤੋੜਿਆ ਸੀ। ਉਸਦੇ ਹਰ ਸ਼ਬਦ ਦੇ ਵਿੱਚ ਜ਼ਹਿਰ ਸੀ। ਘਰ ਦੇ ਵਿੱਚ ਰੋਜ਼ਾਨਾ ਤਾਅਨੇ ਮਿਹਣੇ, ਦਾਜ ਦੀ ਕਮੀ ਲਈ ਨਿਰਾਦਰ ਅਤੇ ਗਾਲੀ ਗਲੋਚ ਆਮ ਹੋ ਗਿਆ। ਮਾਨਸਿਕ ਤਸ਼ੱਦਦ ਤਾਂ ਉਦੋਂ ਵਧੇ ਜਦੋਂ ਨਵਜੋਤ ਹਰ ਸ਼ਾਮ ਘਰ ਆ ਕੇ ਫਾਰਚੂਨਰ ਦੇ ਇਸ਼ਤਿਹਾਰ ਵਾਲੇ ਅਖਬਾਰ ਉਸ ਦੇ ਮੂੰਹ ਤੇ ਮਾਰਦਾ ਅਤੇ ਕਹਿੰਦਾ, ਇਹ ਦੇਖ ਮੇਰਾ ਸੁਪਨਾ, ਤੇਰੀ ਸਵਿਫਟ ਨੇ ਇਸ ਨੂੰ ਇੰਨਾ ਛੋਟਾ ਕਰ ਦਿੱਤਾ ਹੈ। ਉਸ ਦੀ ਸੱਸ ਅਤੇ ਨਣਦ ਵੀ ਇਸ ਜ਼ੁਲਮ ਦੇ ਵਿੱਚ ਉਸ ਦਾ ਸਾਥ ਦਿੰਦੀਆਂ। ਤੁਹਾਡੇ ਵਰਗੇ ਗਰੀਬਾਂ ਨੂੰ ਸਾਡੇ ਵਰਗੇ ਅਮੀਰ ਲੋਕਾਂ ਨਾਲ ਰਿਸ਼ਤਾ ਜੋੜਨ ਤੋਂ ਪਹਿਲਾਂ 10 ਵਾਰ ਸੋਚਣਾ ਚਾਹੀਦਾ ਹੈ। ਜੇਕਰ ਰਿਸ਼ਤਾ ਨਿਭਾ ਨਹੀਂ ਸਕਦੇ ਤਾਂ ਰਿਸ਼ਤਾ ਜੋੜਨਾ ਕਿਉਂ ਹੈ? ਪਹਿਲਾਂ 100 ਵਾਰ ਸੋਚਣਾ ਸੀ ਵੀ ਸਾਡੇ ਵਰਗੇ ਅਮੀਰ ਬੰਦਿਆਂ ਨਾਲ ਰਿਸ਼ਤਾ ਲਾਣਾ ਹੈ, ਕੀਮਤ ਤਾਂ ਦੇਣੀ ਪਵੇਗੀ, ਉਸ ਦੀ ਸੱਸ ਕਹਿੰਦੀ। ਲੇਕਿਨ ਨਵਜੋਤ ਸ਼ੁਰੂ ਦੇ ਵਿੱਚ ਹੱਥ ਚੁੱਕਣ ਤੋਂ ਪਰਹੇਜ਼ ਕਰਦਾ ਸੀ, ਪਰ ਜਿਵੇਂ ਜਿਵੇਂ ਸਮਾਂ ਲੰਘਦਾ ਗਿਆ, ਨਵਜੋਤ ਦੀਆਂ ਸ਼ਰਾਬੀ ਰਾਤਾਂ ਵਿੱਚ ਗੱਲਾਂ ਹੱਥੋਂ ਪਾਈ ਵਿੱਚ ਬਦਲ ਜਾਂਦੀਆਂ। ਉਹ ਉਸ ਨੂੰ ਭੁੱਖਾ ਰੱਖਦਾ, ਜ਼ਮੀਨ ਤੇ ਸੌਣ ਲਈ ਮਜਬੂਰ ਕਰਦਾ ਅਤੇ ਕਾਫੀ ਜਗ੍ਹਾ ਸੱਟਾਂ ਮਾਰਦਾ ਸੀ, ਜਿਸ ਨੂੰ ਪ੍ਰੀਤ ਕੱਪੜਿਆਂ ਹੇਠਾਂ ਲੁਕਾ ਕੇ ਰੱਖਦੇ। ਪ੍ਰੀਤ ਚੁੱਪਚਾਪ ਸਭ ਕੁਝ ਸਹਿਣ ਕਰਦੇ। ਉਹ ਸੋਚਦੀ ਵੀ ਸ਼ਾਇਦ ਇਸ ਦੀ ਨਿਮਰਤਾ ਅਤੇ ਸੇਵਾ ਨਾਲ ਨਵਜੋਤ ਦਾ ਦਿਲ ਹੌਲੀ-ਹੌਲੀ ਬਦਲ ਜਾਵੇਗਾ, ਉਸ ਦਾ ਲਾਲਚ ਜਿਹੜਾ ਹੈ ਉਹ ਘੱਟ ਹੋ ਜਾਵੇਗਾ। ਪਰ ਲਾਲਚ ਦਾ ਭੂਤ ਇੰਨਾ ਭਿਆਨਕ ਹੋ ਗਿਆ ਵੀ ਉਹ ਪਿਆਰ ਅਤੇ ਇਨਸਾਨੀਅਤ ਨੂੰ ਹੀ ਖਾ ਗਿਆ। ਵਿਆਹ ਤੋਂ 2 ਮਹੀਨੇ ਬਾਅਦ ਹੀ ਨਵਜੋਤ ਨੇ ਪ੍ਰੀਤ ਨੂੰ ਆਖਰੀ ਹੁਕਮ ਦਿੱਤਾ ਵੀ ਉਹ ਪੇਕੇ ਘਰੋਂ 20 ਲੱਖ ਰੁਪਏ ਨਗਦ ਹੋਰ ਲਿਆਵੇ ਤਾਂ ਜੋ ਉਹ ਆਪਣਾ ਫਾਰਚੂਨਰ ਲੈ ਸਕੇ। ਜਦੋਂ ਪ੍ਰੀਤ ਨੇ ਅੱਥਰੂ ਵਹਾਉਂਦੇ ਹੋਏ ਕਿਹਾ ਕਿ ਉਸਦੇ ਪਿਤਾ ਕੋਲ ਹੁਣ ਜ਼ਮੀਨ ਵੇਚਣ ਲਈ ਕੁਝ ਵੀ ਨਹੀਂ ਬਚਿਆ, ਤਾਂ ਨਵਜੋਤ ਦਾ ਗੁੱਸਾ ਬੇਕਾਬੂ ਹੋ ਗਿਆ। ਇੱਕ ਹਨੇਰੀ ਸ਼ੁੱਕਰਵਾਰ ਦੀ ਰਾਤ 10 ਵਜੇ ਦੇ ਕਰੀਬ, ਜਦੋਂ ਸਾਰਾ ਪਿੰਡ ਦੀਵਾਲੀ ਦੀ ਤਿਆਰੀ ਵਿੱਚ ਸੁੱਤਾ ਪਿਆ ਸੀ, ਨਵਜੋਤ ਸ਼ਰਾਬ ਪੀ ਕੇ ਘਰ ਆਉਂਦਾ ਹੈ। ਉਸਨੇ ਦਰਵਾਜ਼ੇ ਨੂੰ ਅੰਦਰੋਂ ਬੰਦ ਕਰ ਲਿਆ। ਉਸਦੇ ਮਨ ਦੇ ਵਿੱਚ ਸਿਰਫ ਗੱਡੀ ਦੀ ਜਿੱਦ ਅਤੇ ਪ੍ਰੀਤ ਪ੍ਰਤੀ ਜਮਾ ਹੋਈ ਨਫ਼ਰਤ ਸੀ। 2 ਘੰਟੇ ਦੀ ਭਿਆਨਕ ਲੜਾਈ ਤੋਂ ਬਾਅਦ, ਜਿਸ ਵਿੱਚ ਸੱਸ ਅਤੇ ਨਣਦ ਨੇ ਵੀ ਬਾਹਰੋਂ ਉਸ ਨੂੰ ਉਕਸਾਇਆ, ਨਵਜੋਤ ਨੇ ਇੱਕ ਅਜਿਹਾ ਭਿਆਨਕ ਕਦਮ ਚੁੱਕਿਆ ਜਿਸ ਦੀ ਕਿਸੇ ਨੇ ਕਲਪਨਾ ਤੱਕ ਨਹੀਂ ਕੀਤੀ ਸੀ। ਉਸਨੇ ਗੁੱਸੇ ਦੇ ਵਿੱਚ ਆ ਕੇ ਪ੍ਰੀਤ ਦਾ ਗਲਾ ਘੁੱਟ ਦਿੱਤਾ। ਹਵਾ ਉਸਦੇ ਫੇਫੜਿਆਂ ਵਿੱਚੋਂ ਨਿਕਲ ਗਈ।
ਅਤੇ ਦਾਜ ਦੀ ਭੁੱਖ ਨੇ ਉਸ ਨੂੰ ਇੱਕ ਪਵਿੱਤਰ ਰਿਸ਼ਤੇ ਦੇ ਕਾਤਲ ਵਿੱਚ ਬਦਲ ਦਿੱਤਾ। ਰਾਤ ਦੇ 2 ਵਜੇ ਨਵਜੋਤ ਅਤੇ ਉਸ ਦੇ ਬੁੱਢੇ ਪਿਤਾ, ਜੋ ਲਾਲਚ ਦੇ ਵਿੱਚ ਆਪਣੇ ਪੁੱਤਰ ਦਾ ਸਾਥ ਦੇਣ ਲਈ ਮਜਬੂਰ ਸਨ, ਉਹਨਾਂ ਨੇ ਮਿਲ ਕੇ ਘਰ ਦੇ ਪਿਛਲੇ ਵਿਹੜੇ ਦੇ ਵਿੱਚ, ਜਿੱਥੇ ਪਿਛਲੇ ਸਾਲ ਉਹਨਾਂ ਨੇ ਗਰਮੀਆਂ ਦੇ ਵਿੱਚ ਬੈਠਣ ਲਈ ਇੱਕ ਛੋਟਾ ਜਿਹਾ ਚਬੂਤਰਾ ਬਣਾਉਣ ਦੀ ਯੋਜਨਾ ਬਣਾਈ ਸੀ, ਇੱਕ ਡੂੰਘਾ ਟੋਇਆ ਪੁੱਟਿਆ। ਉਹਨਾਂ ਨੇ ਚੁੱਪਚਾਪ ਪ੍ਰੀਤ ਦੇ ਬੇਜਾਨ ਸਰੀਰ ਨੂੰ ਉਸ ਟੋਏ ਦੇ ਵਿੱਚ ਦੱਬ ਦਿੱਤਾ, ਉੱਪਰੋਂ ਉਸ ਨੂੰ ਮਿੱਟੀ ਨਾਲ ਢੱਕ ਦਿੱਤਾ ਅਤੇ ਉੱਪਰੋਂ ਟੁੱਟੀਆਂ ਇੱਟਾਂ ਅਤੇ ਕੂੜਾ ਸੁੱਟ ਦਿੱਤਾ। ਸਵੇਰ ਹੁੰਦੇ ਸਾਰ ਹੀ ਨਵਜੋਤ ਨੇ ਆਪਣੇ ਮੂੰਹ ਤੇ ਸੋਗ ਦੀ ਇੱਕ ਨਕਲੀ ਪਰਤ ਚੜ੍ਹਾ ਲਈ। ਉਸਨੇ ਤੁਰੰਤ ਅਫਵਾਹ ਫੈਲਾ ਦਿੱਤੀ ਵੀ ਪ੍ਰੀਤ ਕੌਰ ਆਪਣੇ ਸਾਰੇ ਗਹਿਣੇ ਅਤੇ ਮੌਕੇ ਤੇ ਪਈ ਨਕਦੀ ਲੈ ਕੇ ਕਿਸੇ ਗੈਰ ਮਰਦ ਨਾਲ ਦਿੱਲੀ ਵੱਲ ਭੱਜ ਗਈ ਹੈ। ਨਵਜੋਤ ਦੇ ਰਸੂਖ ਅਤੇ ਰਿਸ਼ਵਤ ਦੇ ਜ਼ੋਰ ਤੇ ਉਸਨੇ ਥਾਣੇ ਦੇ ਵਿੱਚ ਇੱਕ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਵਾਈ, ਜਿਸ ਵਿੱਚ ਦੱਸਿਆ ਗਿਆ ਵੀ ਪ੍ਰੀਤ ਨੇ ਨਾ ਸਿਰਫ ਪੈਸੇ ਚੋਰੀ ਕੀਤੇ ਬਲਕਿ ਘਰ ਦੀ ਇੱਜ਼ਤ ਤੇ ਵੀ ਧੱਬਾ ਲਾਇਆ ਹੈ। ਪੁਲਿਸ ਨੇ ਵੀ ਰਿਸ਼ਵਤ ਲੈ ਕੇ ਮਾਮਲੇ ਨੂੰ ਠੰਡਾ ਕਰ ਦਿੱਤਾ ਅਤੇ ਬਲਦੇਵ ਸਿੰਘ ਦੇ ਪਰਿਵਾਰ ਨੂੰ ਦੋਸ਼ੀ ਠਹਿਰਾਇਆ ਕਿ ਉਹਨਾਂ ਦੀ ਧੀ ਦਾ ਚਰਿੱਤਰ ਠੀਕ ਨਹੀਂ ਸੀ। ਬਲਦੇਵ ਸਿੰਘ ਅਤੇ ਪ੍ਰੀਤ ਦਾ ਪਰਿਵਾਰ ਇਸ ਝੂਠ ਅਤੇ ਬੇਇੱਜ਼ਤੀ ਨਾਲ ਟੁੱਟ ਗਿਆ। ਉਹਨਾਂ ਨੂੰ ਵਿਸ਼ਵਾਸ ਸੀ ਵੀ ਨਵਜੋਤ ਝੂਠ ਬੋਲ ਰਿਹਾ ਹੈ। ਬਲਦੇਵ ਸਿੰਘ ਨੂੰ ਇੰਨਾ ਸ਼ਰਮਿੰਦਾ ਮਹਿਸੂਸ ਹੋਇਆ ਵੀ ਉਹਨਾਂ ਨੇ ਪਿੰਡ ਦੇ ਲੋਕਾਂ ਨਾਲ ਗੱਲਬਾਤ ਕਰਨੀ ਹੀ ਬੰਦ ਕਰ ਦਿੱਤੀ। ਅਗਲੇ ਕੁਝ ਮਹੀਨਿਆਂ ਤੱਕ ਨਵਜੋਤ ਦੀ ਜ਼ਿੰਦਗੀ ਇੱਕ ਜਿਉਂਦੇ ਨਰਕ ਵਾਂਗ ਹੋ ਗਈ। ਉਹ ਹਰ ਰਾਤ ਸ਼ਰਾਬ ਪੀ ਕੇ ਸੌਂਦਾ, ਪਰ ਪ੍ਰੀਤ ਦੀਆਂ ਆਖਰੀ ਚੀਕਾਂ ਉਸ ਨੂੰ ਸੌਣ ਨਹੀਂ ਦਿੰਦੀਆਂ। ਉਹ ਆਪਣੇ ਮਨ ਦੇ ਅੰਦਰ ਹੀ ਪ੍ਰੀਤ ਦੀ ਮੌਜੂਦਗੀ ਮਹਿਸੂਸ ਕਰਦਾ। ਉਸ ਦੀ ਹਵੇਲੀ ਦਾ ਪਿਛਲਾ ਵਿਹੜਾ, ਜਿੱਥੇ ਉਸਨੇ ਆਪਣੀ ਪਤਨੀ ਨੂੰ ਦੱਬਿਆ ਸੀ, ਉਸ ਦੇ ਲਈ ਇੱਕ ਡਰਾਉਣੀ ਜਗ੍ਹਾ ਬਣ ਗਿਆ। ਉਹ ਖੇਤਰ ਜਿਸ ਦੀ ਮਿੱਟੀ ਪਹਿਲਾਂ ਉਪਜਾਊ ਸੀ, ਹੁਣ ਕਾਲੀ ਅਤੇ ਸਖਤ ਹੋ ਗਈ। ਜਿੱਥੇ ਪ੍ਰੀਤ ਨੂੰ ਦੱਬਿਆ ਸੀ ਨਾ, ਉਸ ਦੇ ਆਲੇ ਦੁਆਲੇ ਹਰੇ ਘਾਹ ਦੀ ਥਾਂ ਇੱਕ ਅਜੀਬ ਸੋਕਾ ਜਿਹਾ ਪੈ ਗਿਆ। ਹਰ ਵਾਰ ਜਦੋਂ ਮੀਂਹ ਪੈਂਦਾ ਤਾਂ ਉਹ ਮਿੱਟੀ ਥੋੜ੍ਹਾ ਜਿਹਾ ਹੇਠਾਂ ਬੈਠ ਜਾਂਦੀ, ਜਿਵੇਂ ਜ਼ਮੀਨ ਹੌਲੀ-ਹੌਲੀ ਉਸ ਰਾਜ਼ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰ ਰਹੀ ਹੋਵੇ। ਨਵਜੋਤ ਹਰ ਵਾਰ ਉਸ ਨੂੰ ਦੁਬਾਰਾ ਮਿੱਟੀ ਪਾ ਕੇ ਪੱਧਰਾ ਕਰਦਾ, ਪਰ ਉਸ ਦੀ ਸ਼ਾਂਤੀ ਵਾਪਸ ਨਹੀਂ ਸੀ ਆਉਂਦੀ। ਨਵਜੋਤ ਦਾ ਕਾਰੋਬਾਰ ਵੀ ਖਤਮ ਹੋਣਾ ਸ਼ੁਰੂ ਹੋ ਗਿਆ। ਉਸ ਦੇ ਵੱਡੇ ਵੱਡੇ ਠੇਕੇ ਰੱਦ ਹੋ ਗਏ, ਜ਼ਮੀਨਾਂ ਤੇ ਕੋਈ ਉੱਨਤੀ ਨਾ ਹੋਈ ਅਤੇ ਉਸ ਦੇ ਦੋਸਤਾਂ ਨੇ ਉਸ ਦੀ ਬਦਨਾਮੀ ਕਾਰਨ ਉਸ ਤੋਂ ਦੂਰੀ ਬਣਾ ਲਈ। ਜਿਸ ਫਾਰਚੂਨਰ ਲਈ ਉਸਨੇ ਪ੍ਰੀਤ ਨੂੰ ਮਾਰਿਆ ਸੀ, ਉਹ ਕਾਰ ਉਸ ਦੇ ਹੱਥੋਂ ਦੂਰ ਹੁੰਦੀ ਗਈ। ਘਰ ਦੀ ਕਮਜ਼ੋਰ ਆਰਥਿਕ ਸਥਿਤੀ ਅਤੇ ਨਵਜੋਤ ਦੀ ਖਤਮ ਹੁੰਦੀ ਸ਼ੇਖੀ ਨੂੰ ਦੇਖਦੇ ਹੋਏ ਉਸ ਦੇ ਮਾਤਾ-ਪਿਤਾ ਨੇ ਉਸ ਨੂੰ ਦੁਬਾਰਾ ਵਿਆਹ ਕਰਾਉਣ ਲਈ ਮਜਬੂਰ ਕੀਤਾ। ਉਹਨਾਂ ਦਾ ਮਕਸਦ ਸਿਰਫ ਇੱਕ ਸੀ, ਵੱਡਾ ਦਾਜ, ਨਗਦ ਰਕਮ ਅਤੇ ਅੰਤ ਦੇ ਵਿੱਚ ਕੋਈ ਵੱਡੀ ਗੱਡੀ ਜਿਵੇਂ ਫਾਰਚੂਨਰ। ਐਸੇ ਸਮੇਂ ਬਲਦੇਵ ਸਿੰਘ ਦੇ ਦੁਖੀ ਪਰਿਵਾਰ ਨੇ ਚੁੱਪਚਾਪ ਆਪਣੀ ਖੋਜ ਸ਼ੁਰੂ ਕੀਤੀ। ਪ੍ਰੀਤ ਦੀ ਚਚੇਰੀ ਭੈਣ ਸਿਮਰਨ ਕੌਰ, ਜੋ ਦਿੱਲੀ ਦੇ ਵਿੱਚ ਇੱਕ ਉੱਚ ਪੱਧਰੀ ਪੁਲਿਸ ਜਾਂਚ ਅਫਸਰ IPS ਅਧਿਕਾਰੀ ਸੀ, ਉਸਨੇ ਨਵਜੋਤ ਦੀ ਗੁੰਮਸ਼ੁਦਗੀ ਦੀ ਕਹਾਣੀ ਨੂੰ ਸ਼ੱਕ ਦੀ ਨਜ਼ਰ ਨਾਲ ਦੇਖਿਆ। ਪ੍ਰੀਤ ਅਤੇ ਸਿਮਰਨ ਬਚਪਨ ਦੇ ਵਿੱਚ ਬਹੁਤ ਕਰੀਬ ਸਨ। ਸਿਮਰਨ ਨੇ ਆਪਣੀ ਨੌਕਰੀ ਤੋਂ ਇੱਕ ਸਾਲ ਦੀ ਗੁਪਤ ਛੁੱਟੀ ਲਈ ਅਤੇ ਇੱਕ ਗੁਪਤ ਮਿਸ਼ਨ ਤੇ ਪੰਜਾਬ ਆ ਗਈ। ਸਿਮਰਨ ਨੇ ਸਭ ਤੋਂ ਪਹਿਲਾਂ ਪ੍ਰੀਤ ਦੀ ਅਸਲੀ ਮੌਤ ਦਾ ਕਾਰਨ ਲੱਭਣ ਲਈ ਨਵਜੋਤ ਦੇ ਪਰਿਵਾਰ ਤੇ ਨਜ਼ਰ ਰੱਖਣੀ ਸ਼ੁਰੂ ਕੀਤੀ। ਉਸਨੇ ਭਾਗੋਵਾਲ ਪਿੰਡ ਦੇ ਵਿੱਚ ਇੱਕ ਪੁਰਾਣੇ ਘਰ ਨੂੰ ਖਰੀਦਿਆ ਅਤੇ ਇੱਕ NRI investor ਦੇ ਰੂਪ ਵਿੱਚ ਆਪਣੀ ਪਛਾਣ ਬਣਾ ਲਈ। ਉਸਨੇ ਜਲਦੀ ਹੀ ਸਮਝ ਲਿਆ ਵੀ ਨਵਜੋਤ ਦੀ ਕਮਜ਼ੋਰੀ ਉਸ ਦਾ ਹੰਕਾਰ ਅਤੇ ਉਸ ਦੀ ਫਾਰਚੂਨਰ ਦੀ ਲਾਲਸਾ ਹੈ। ਸਿਮਰਨ ਨੇ ਆਪਣੇ ਚਾਚਾ, ਪ੍ਰੀਤ ਦੇ ਚਾਚਾ, ਜੋ ਕਿ ਕੈਨੇਡਾ ਦੇ ਵਿੱਚ ਸੈਟਲ ਸਨ, ਉਹਨਾਂ ਨਾਲ ਮਿਲ ਕੇ ਇੱਕ ਜਾਲ ਬਣਿਆ। ਉਹਨਾਂ ਨੇ ਨਵਜੋਤ ਨਾਲ ਸੰਪਰਕ ਕੀਤਾ ਅਤੇ ਉਸ ਨੂੰ ਦੱਸਿਆ ਕਿ ਉਹ ਆਪਣੀ ਇਕਲੌਤੀ ਧੀ ਜਸਲੀਨ ਕੌਰ ਲਈ ਰਿਸ਼ਤਾ ਲੱਭ ਰਹੇ ਹਨ, ਜੋ ਕਿ ਕੈਨੇਡਾ ਦੇ ਵਿੱਚ ਰਹਿੰਦੀ ਹੈ ਅਤੇ ਕਰੋੜਾਂ ਦੀ ਜਾਇਦਾਦ ਦੀ ਇਕਲੌਤੀ ਮਾਲਕ ਹੈ। ਉਹਨਾਂ ਨੇ ਖੁੱਲੇ ਦਿਲ ਨਾਲ ਜੋ ਵੀ ਗੱਡੀ ਉਹ ਕਹਿਣਗੇ ਉਹ ਗੱਡੀ ਅਤੇ ਵੱਡਾ ਨਕਦ ਦਾਜ ਦੇਣ ਦੀ ਪੇਸ਼ਕਸ਼ ਕੀਤੀ। ਨਵਜੋਤ ਲਾਲਚ ਦੇ ਵਿੱਚ ਅੰਨ੍ਹਾ ਹੋ ਕੇ ਤੁਰੰਤ ਤਿਆਰ ਹੋ ਗਿਆ। ਉਸ ਨੂੰ ਲੱਗਿਆ ਕਿ ਉਸ ਦੀ ਕਿਸਮਤ ਨੇ ਉਸ ਨੂੰ ਮਾਫ ਕਰ ਦਿੱਤਾ ਹੈ ਅਤੇ ਉਸ ਦਾ ਸੁਪਨਾ ਪੂਰਾ ਹੋਣ ਜਾ ਰਿਹਾ ਹੈ। ਉਸ ਨੇ ਸਿਮਰਨ ਦੇ ਮਾਮੇ ਨੂੰ ਆਪਣੀ ਪਹਿਲੀ ਪਤਨੀ ਦੀ ਭੱਜਣ ਵਾਲੀ ਕਹਾਣੀ ਸੁਣਾਈ ਅਤੇ ਦੱਸਿਆ ਕਿ ਉਹ ਕਿਵੇਂ ਬੇਕਸੂਰ ਹੈ। ਸਿਮਰਨ ਨੇ ਜਾਣਬੁੱਝ ਕੇ ਇੱਕ ਛੋਟਾ ਜਿਹਾ ਮੋੜ ਹੋਰ ਜੋੜਿਆ। ਉਸ ਨੇ ਇੱਕ ਮਾਡਲ, ਜੋ ਕਿ ਸ਼ਕਲੋਂ ਬਿਲਕੁਲ ਪ੍ਰੀਤ ਵਰਗੀ ਸੀ, ਉਸ ਨੂੰ ਪ੍ਰੀਤ ਵਰਗਾ ਮੇਕਅਪ ਕਰਕੇ ਅਸਲੀ ਜਸਲੀਨ ਬਣਾ ਕੇ ਨਵਜੋਤ ਦੇ ਸਾਹਮਣੇ ਪੇਸ਼ ਕੀਤਾ। ਇਸ ਦਾ ਮਕਸਦ ਸਿਰਫ ਇੱਕ ਸੀ, ਨਵਜੋਤ ਦੇ ਮਨ ਵਿੱਚ ਪ੍ਰੀਤ ਦਾ ਡਰ ਪੈਦਾ ਕਰਨਾ ਅਤੇ ਉਸ ਨੂੰ ਇੰਨਾ ਘਬਰਾਹਟ ਦੇ ਵਿੱਚ ਲਿਆਉਣਾ ਕਿ ਉਹ ਕਤਲ ਦਾ ਰਾਜ ਖੁਦ ਖੋਲ ਦੇਵੇ। ਹੌਲੀ ਹੌਲੀ ਕਰਦਿਆਂ ਸਮਾਂ ਬੀਤਦਾ ਹੈ। ਵਿਆਹ ਦੀਆਂ ਰਸਮਾਂ ਸ਼ੁਰੂ ਹੋਈਆਂ। ਨਵਜੋਤ ਸਿੰਘ ਸ਼ੇਰਵਾਨੀ ਅਤੇ ਸੋਹਣੀ ਦਸਤਾਰ ਦੇ ਵਿੱਚ ਸਿਰ ਤੇ ਕਲਗੀ ਸਜਾ ਕੇ ਘੋੜੀ ਤੇ ਚੜ੍ਹਦਾ ਹੈ। ਬੈਂਡ ਬਾਜੇ ਵੱਜ ਰਹੇ ਹਨ। ਉਸ ਦੀ ਖੁਸ਼ੀ ਦੇਖਣ ਵਾਲੀ ਸੀ। ਉਸ ਨੂੰ ਲੱਗਿਆ ਵੀ ਦੁਨੀਆ ਨੇ ਉਸ ਦੇ ਜ਼ੁਲਮ ਨੂੰ ਭੁਲਾ ਦਿੱਤਾ ਹੈ। ਹੁਸ਼ਿਆਰਪੁਰ ਦਾ ਉਹ ਗੁਰਦੁਆਰਾ ਬਹੁਤ ਸ਼ਾਨਦਾਰ ਸੀ। ਲਾਵਾਂ ਦਾ ਸਮਾਂ ਆਇਆ। ਨਵਜੋਤ ਗੁਰੂ ਸਾਹਿਬ ਦੇ ਅੱਗੇ ਸਾਹਮਣੇ ਬੈਠਾ ਸੀ, ਪਰ ਉਸ ਦਾ ਧਿਆਨ ਸਿਰਫ ਲਾੜੀ ਦੇ ਆਉਣ ਤੇ ਸੀ। ਜਦੋਂ ਲਾੜੀ ਸਹੇਲੀਆਂ ਦੇ ਨਾਲ ਆਈ ਨਾ, ਤਾਂ ਉਹ ਨਵਜੋਤ ਦੇ ਨਾਲ ਬੈਠੀ। ਨਵਜੋਤ ਨੇ ਪਹਿਲੀ ਵਾਰ ਉਸ ਦਾ ਚਿਹਰਾ ਬੜੇ ਧਿਆਨ ਨਾਲ ਦੇਖਿਆ, ਜੋ ਕਿ ਫੋਟੋ ਨਾਲ ਬਿਲਕੁਲ ਅਲੱਗ ਲੱਗ ਰਿਹਾ ਸੀ। ਨਵਜੋਤ ਦੀਆਂ ਨਜ਼ਰਾਂ ਜਿਉਂ ਹੀ ਉਸ ਦੇ ਚਿਹਰੇ ਤੇ ਪਈਆਂ ਨਾ, ਉਸ ਦੇ ਤਾਂ ਹੋਸ਼ ਉੱਡ ਗਏ। ਉਸ ਦਾ ਚਿਹਰਾ ਸਫੇਦ ਪੈ ਗਿਆ। ਉਸ ਦੇ ਸਰੀਰ ਵਿੱਚੋਂ ਠੰਡੀ ਲਹਿਰ ਦੌੜ ਗਈ। ਉਸ ਦਾ ਦਿਲ ਇੰਨੀ ਤੇਜ਼ੀ ਨਾਲ ਧੜਕਣ ਲੱਗਿਆ ਜਿਵੇਂ ਕਿ ਸ਼ਾਇਦ ਸੀਨੇ ਦੇ ਵਿੱਚੋਂ ਬਾਹਰ ਆਉਣਾ ਚਾਹੁੰਦਾ ਹੋਵੇ। ਇਹ ਕਿਵੇਂ ਹੋ ਸਕਦਾ ਹੈ? ਉਸਨੇ ਮਨ ਹੀ ਮਨ ਵਿੱਚ ਬੜਬੜਾਇਆ, ਇਹ ਤਾਂ ਪ੍ਰੀਤ ਹੈ। ਉਸਨੇ ਕੰਬਦੇ ਹੋਏ ਹੱਥਾਂ ਨਾਲ ਲਾੜੀ ਨੂੰ ਛੂਹਣ ਦੀ ਕੋਸ਼ਿਸ਼ ਕੀਤੀ, ਜਿਵੇਂ ਇਹ ਯਕੀਨੀ ਬਣਾਉਣਾ ਚਾਹੁੰਦਾ ਹੋਵੇ ਕਿ ਉਹ ਅਸਲ ਹੈ ਜਾਂ ਉਸ ਦਾ ਵਹਿਮ ਹੈ। ਲਾੜੀ ਦੇ ਪਿਤਾ ਯਾਨੀ ਮਾਮਾ ਜੀ ਅੱਗੇ ਆਏ। ਕੌਣ ਹੈ ਨਵਜੋਤ ਸਿੰਘ? ਤੁਸੀਂ ਆਪਣੀ ਹੋਣ ਵਾਲੀ ਪਤਨੀ ਨੂੰ ਕਿਉਂ ਨਹੀਂ ਪਛਾਣਦੇ? ਅਸੀਂ ਤੁਹਾਨੂੰ ਫੋਟੋ ਦਿਖਾਈ ਸੀ ਨਾ। ਪਰ ਇਹ ਤਾਂ ਬਿਲਕੁਲ ਪ੍ਰੀਤ ਵਰਗੀ ਹੈ, ਮੇਰੀ ਪਹਿਲੀ ਪਤਨੀ। ਨਵਜੋਤ ਹਕਲਾ ਗਿਆ। ਉਸ ਦੇ ਅੰਦਰ ਦਾ ਕਾਤਲ ਬਾਹਰ ਆਉਣ ਦੀ ਤਿਆਰੀ ਵਿੱਚ ਸੀ। ਲਾੜੀ ਜਸਲੀਨ ਕੌਰ ਹੌਲੀ ਜਿਹੀ ਮੁਸਕਰਾਈ। ਮੈਂ ਪ੍ਰੀਤ ਹਾਂ ਜਾਂ ਜਸਲੀਨ, ਇਸ ਨਾਲ ਤੁਹਾਨੂੰ ਕੀ ਫਰਕ ਪੈਂਦਾ ਹੈ? ਤੁਹਾਡਾ ਧਿਆਨ ਤਾਂ ਬਾਹਰ ਖੜੀ ਮਹਿੰਗੀ ਗੱਡੀ ਤੇ ਹੋਣਾ ਚਾਹੀਦਾ ਹੈ। ਉਸ ਦੀ ਆਵਾਜ਼ ਦੇ ਵਿੱਚ ਇੱਕ ਤਿੱਖਾ ਤਾਨਾ ਸੀ, ਜਿਸ ਨੇ ਨਵਜੋਤ ਨੂੰ ਹੋਰ ਵੀ ਡਰਾ ਦਿੱਤਾ। ਵਿਹੜੇ ਦੀ ਮਿੱਟੀ ਕਾਲੀ ਹੋ ਗਈ ਹੈ, ਉਹ ਉੱਥੇ ਹੈ। ਨਵਜੋਤ ਨੇ ਅਚਾਨਕ ਉੱਚੀ ਆਵਾਜ਼ ਦੇ ਵਿੱਚ ਚੀਕ ਮਾਰੀ। ਉਹ ਭੁੱਲ ਗਿਆ ਉਹ ਕਿੱਥੇ ਹੈ ਅਤੇ ਕਿਸ ਦੇ ਸਾਹਮਣੇ ਬੋਲ ਰਿਹਾ ਹੈ। ਉਸ ਦੇ ਮਨ ਦੀ ਗੁਪਤ ਗੱਲ ਅਚਾਨਕ ਜ਼ੁਬਾਨ ਤੇ ਆ ਗਈ। ਐਸੇ ਪਲ ਉਸ ਨੂੰ ਘੇਰ ਕੇ ਖੜੇ ਮਹਿਮਾਨਾਂ ਵਿੱਚੋਂ ਸਿਮਰਨ ਕੌਰ ਦੀ ਟੀਮ ਦੇ ਪੁਲਿਸ ਅਫਸਰ ਬਾਹਰ ਆ ਗਏ। ਲਾੜੀ ਦੇ ਪਿਤਾ, ਜੋ ਅਸਲ ਦੇ ਵਿੱਚ ਪ੍ਰੀਤ ਦੇ ਚਾਚਾ ਸਨ, ਉਸਨੇ ਮਾਈਕ ਫੜਿਆ। ਸੰਗਤ ਜੀ, ਹੁਣ ਸਮਾਂ ਹੈ ਸੱਚਾਈ ਨੂੰ ਸੁਣਨ ਦਾ। ਇਹ ਵਿਆਹ ਨਹੀਂ ਬਲਕਿ ਕਾਤਲ ਨੂੰ ਕਾਬੂ ਕਰਨ ਦਾ ਜਾਲ ਸੀ। ਨਵਜੋਤ ਦੇ ਸਾਰੇ ਹੰਕਾਰ ਅਤੇ ਸ਼ੇਖੀ ਦੀ ਥਾਂ ਹੁਣ ਸਿਰਫ ਡਰ ਨੇ ਲੈ ਲਈ ਸੀ। ਉਸ ਦੇ ਮੂੰਹ ਤੇ ਪਸੀਨਾ ਆ ਗਿਆ। ਉਹ ਕੰਬਣ ਲੱਗ ਪਿਆ। ਤੁਹਾਡੀ ਲਾੜੀ ਜਸਲੀਨ ਸਿਰਫ ਮੇਰੀ ਭਤੀਜੀ ਨਹੀਂ ਹੈ, ਸਗੋਂ ਸਟੇਟ ਪੁਲਿਸ ਦੀ ਇੰਸਪੈਕਟਰ ਸਿਮਰਨ ਕੌਰ ਹੈ। ਚਾਚੇ ਨੇ ਉੱਚੀ ਆਵਾਜ਼ ਦੇ ਵਿੱਚ ਖੁਲਾਸਾ ਕੀਤਾ। ਉਸ ਦੇ ਮੂੰਹ ਤੇ ਪਸੀਨਾ ਸੀ ਅਤੇ ਉਹ ਕੰਬਣ ਲੱਗਿਆ। ਸਿਮਰਨ ਕੌਰ ਨੇ ਆਪਣੀ ਚੁੰਨੀ ਉਤਾਰੀ ਅਤੇ ਆਪਣੇ ਅਸਲੀ ਭੇਸ ਵਿੱਚ ਆ ਗਈ। ਉਸਨੇ ਨਵਜੋਤ ਨੂੰ ਇੱਕ ਪਲ ਵੀ ਨਹੀਂ ਦਿੱਤਾ। ਸਿੱਧਾ ਪੁੱਛਿਆ, ਨਵਜੋਤ ਸਿੰਘ, ਤੂੰ ਪ੍ਰੀਤ ਨੂੰ ਕਿੱਥੇ ਦੱਬਿਆ ਹੈ? ਪਿੰਡ ਭਾਗੋਵਾਲ ਦੇ ਵਿੱਚ, ਤੁਹਾਡੀ ਹਵੇਲੀ ਦੇ ਪਿਛਲੇ ਵਿਹੜੇ ਵਿੱਚ, ਉਸੇ ਟੋਏ ਵਿੱਚ ਜਿਸ ਨੂੰ ਤੁਸੀਂ ਕੂੜੇ ਨਾਲ ਢੱਕਿਆ ਸੀ। ਕੀ ਇਹ ਸੱਚ ਹੈ? ਨਵਜੋਤ ਹੁਣ ਪੂਰੀ ਤਰ੍ਹਾਂ ਨਾਲ ਘਬਰਾ ਗਿਆ, ਸਿਰਫ ਹਾਂ ਦੇ ਵਿੱਚ ਸਿਰ ਹਿਲਾਇਆ। ਸਿਮਰਨ ਦੇ ਚਾਚਾ ਜੀ ਨੇ ਫੋਨ ਤੇ ਇੱਕ ਰਿਕਾਰਡਿੰਗ ਚਲਾਈ। ਇਹ ਉਹ ਰਿਕਾਰਡਿੰਗ ਸੀ ਜੋ ਸਿਮਰਨ ਦੇ ਏਜੰਟਾਂ ਨੇ ਨਵਜੋਤ ਦੇ ਕਮਰੇ ਵਿੱਚ ਲੁਕਵੇਂ ਕੈਮਰੇ ਰਾਹੀਂ ਕੀਤੀ ਸੀ। ਇਸ ਰਿਕਾਰਡਿੰਗ ਦੇ ਵਿੱਚ ਨਵਜੋਤ ਆਪਣੇ ਪਿਤਾ ਨੂੰ ਇਹ ਕਹਿੰਦੇ ਸੁਣ ਰਿਹਾ ਸੀ, ਪਿਤਾ ਜੀ, ਵਿਹੜੇ ਵਾਲੀ ਜਗ੍ਹਾ ਤੇ ਸਿਰਫ ਇੱਟਾਂ ਨਾ ਸੁੱਟੋ, ਬਲਕਿ ਬੋਰੀ ਸੀਮੈਂਟ ਦੀ ਵੀ ਲਿਆਓ। ਮੈਨੂੰ ਡਰ ਲੱਗਦਾ ਹੈ ਕਿਤੇ ਮੀਂਹ ਦੇ ਵਿੱਚ ਪ੍ਰੀਤ ਦੀ ਲਾਸ਼ ਬਾਹਰ ਹੀ ਨਾ ਜਾਵੇ। ਇਹ ਰਾਜ ਸਾਡੇ ਫੋਰਚੂਨਰ ਦੇ ਸੁਪਨੇ ਨੂੰ ਤੋੜ ਦੇਵੇਗਾ। ਇਹ ਸੁਣ ਕੇ ਗੁਰਦੁਆਰੇ ਦੇ ਵਿੱਚ ਹਾਜ਼ਰ ਸਾਰੀ ਸੰਗਤ ਸਦਮੇ ਦੇ ਵਿੱਚ ਆ ਗਈ। ਨਵਜੋਤ ਅਤੇ ਉਸਦੇ ਪਿਤਾ ਨੂੰ ਤੁਰੰਤ ਗ੍ਰਿਫਤਾਰ ਕੀਤਾ ਗਿਆ। ਅਗਲੇ ਦਿਨ ਪਿੰਡ ਭਾਗੋਵਾਲ ਦੇ ਵਿੱਚ ਸਿਮਰਨ ਕੌਰ ਦੀ ਅਗਵਾਈ ਵਿੱਚ ਵੱਡੀ ਪੁਲਿਸ ਕਾਰਵਾਈ ਹੋਈ। ਪਿੰਡ ਦੇ ਲੋਕਾਂ ਦੀ ਭਾਰੀ ਭੀੜ ਇਕੱਠੀ ਹੋਈ। ਜਦੋਂ ਵਿਹੜੇ ਦੀ ਖੁਦਾਈ ਸ਼ੁਰੂ ਹੋਈ ਨਾ, ਤਾਂ ਲੋਕਾਂ ਨੂੰ ਵਿਸ਼ਵਾਸ ਹੀ ਨਹੀਂ ਆ ਰਿਹਾ ਸੀ ਵੀ ਉਹਨਾਂ ਦਾ ਗਵਾਂਢੀ ਇੰਨਾ ਖੌਫਨਾਕ ਹੋ ਸਕਦਾ ਹੈ। ਜਿਸ ਇਨਸਾਨ ਨੂੰ ਉਹ ਪਿੰਡ ਦਾ ਸਰਪੰਚ ਬਣਾਉਣ ਬਾਰੇ ਸੋਚ ਰਹੇ ਸਨ, ਜਿਸ ਦੇ ਅੱਗੇ ਸਾਰੇ ਉਸ ਦਾ ਪੈਸਾ ਵੇਖ ਕੇ ਝੁਕਦੇ ਸਨ, ਜਿਸ ਬਾਰੇ ਸੋਚਦੇ ਸਨ ਵੀ ਇੱਥੇ ਜਿਸ ਕਿਸੇ ਦੀ ਧੀ ਜਾਵੇਗੀ ਰਾਜ ਕਰੇਗੀ, ਰਾਣੀ ਬਣਾ ਕੇ ਰੱਖਣਗੇ, ਇੰਨਾ ਪੈਸਾ ਹੈ ਇਸ ਦੇ ਕੋਲ। ਅਤੇ ਅੱਜ ਇਹ ਜਿਹੜਾ ਸੱਚ ਹੈ ਉਹਨਾਂ ਸਭ ਦੇ ਸਾਹਮਣੇ ਆ ਰਿਹਾ ਸੀ। ਜਦੋਂ ਪੁਲਿਸ ਨੇ ਉਹ ਟੋਆ ਪੁੱਟਿਆ ਨਾ, ਜਿੱਥੇ ਮਿੱਟੀ ਕਾਲੀ ਅਤੇ ਸਖਤ ਹੋ ਚੁੱਕੀ ਸੀ, ਤਾਂ ਇੱਕ ਡੂੰਘਾਈ ਤੇ ਪ੍ਰੀਤ ਕੌਰ ਦਾ ਸਰੀਰ ਮਿਲ ਗਿਆ। ਉਸ ਹਾਲਾਤ ਦੇ ਵਿੱਚ ਨਹੀਂ ਸੀ ਵੀ ਉਸ ਦੀ ਪਛਾਣ ਕੀਤੀ ਜਾ ਸਕੇ, ਲੇਕਿਨ ਫਿਰ ਵੀ ਸਰੀਰ ਦੀ ਹਾਲਾਤ ਦੱਸਦੀ ਸੀ ਵੀ ਉਸ ਦੀ ਮੌਤ ਬਹੁਤ ਤਕਲੀਫ ਸੀ। ਬਲਦੇਵ ਸਿੰਘ ਅਤੇ ਪ੍ਰੀਤ ਦੀ ਮਾਂ ਹਰਦੀਪ ਕੌਰ ਉਸ ਜਗ੍ਹਾ ਤੇ ਡਿੱਗ ਕੇ ਭੁੱਬਾਂ ਮਾਰ ਕੇ ਰੋਣ ਲੱਗ ਪਏ। ਉਹਨਾਂ ਦੀਆਂ ਚੀਕਾਂ ਨੇ ਵਿਹੜੇ ਦੇ ਸਾਰੇ ਦੁੱਖ ਨੂੰ ਜ਼ਾਹਰ ਕੀਤਾ। ਕਾਨੂੰਨੀ ਪ੍ਰਕਿਰਿਆ ਬਹੁਤ ਤੇਜ਼ੀ ਨਾਲ ਹੋਈ। ਸਿਮਰਨ ਕੌਰ, ਜਿਸ ਨੇ ਇਸ ਕੇਸ ਨੂੰ ਬਣਾਉਣ ਲਈ ਆਪਣੀ ਨਿੱਜੀ ਜ਼ਿੰਦਗੀ ਨੂੰ ਵੀ ਦਾਅ ਤੇ ਲਗਾ ਦਿੱਤਾ ਸੀ, ਉਸ ਨੇ ਸਾਰੇ ਸਬੂਤ ਪੇਸ਼ ਕੀਤੇ। ਜੋ ਫਰਜ਼ੀ ਗੁੰਮਸ਼ੁਦਗੀ ਰਿਪੋਰਟ ਦਰਜ ਕੀਤੀ ਗਈ ਸੀ ਨਾ, ਉਸ ਵਿੱਚ ਹੇਰਾਫੇਰੀ ਦੇ ਸਬੂਤ ਜਿਹੜੇ ਸਨ ਉਹ ਸਭ ਦੇ ਸਾਹਮਣੇ ਆ ਗਏ। ਨਵਜੋਤ ਸਿੰਘ ਨੂੰ ਆਪਣੀ ਪਤਨੀ ਦੇ ਕਤਲ ਅਤੇ ਦਾਜ ਦੀ ਮੰਗ ਲਈ ਉਮਰ ਕੈਦ ਦੀ ਸਜ਼ਾ ਸੁਣਾਈ ਗਈ। ਉਸ ਦੇ ਪਿਤਾ ਨੂੰ ਵੀ ਅਪਰਾਧ ਵਿੱਚ ਸਾਥ ਦੇਣ ਲਈ ਲੰਬੀ ਸਜ਼ਾ ਮਿਲੀ। ਉਹਨਾਂ ਦੀ ਸਾਰੀ ਜਾਇਦਾਦ ਜ਼ਬਤ ਕੀਤੀ ਗਈ, ਕਿਉਂਕਿ ਕਾਨੂੰਨ ਨੇ ਉਸ ਦੌਲਤ ਨੂੰ ਰੱਦ ਕਰ ਦਿੱਤਾ ਗਿਆ ਜਿਸ ਕਾਰਨ ਇਹ ਜੁਰਮ ਹੋਇਆ ਸੀ। ਜੇਲ੍ਹ ਦੇ ਵਿੱਚ ਨਵਜੋਤ ਹਰ ਰਾਤ ਉਸ ਵਿਹੜੇ ਨੂੰ ਸੁਪਨੇ ਵਿੱਚ ਦੇਖਦਾ ਸੀ ਜਿੱਥੇ ਮਿੱਟੀ ਉਸ ਦੇ ਪਾਪ ਦਾ ਗਵਾਹ ਬਣ ਗਈ ਸੀ। ਜਿਸ ਗੱਡੀ ਲਈ ਉਹ ਅੰਨ੍ਹਾ ਹੋ ਗਿਆ ਸੀ, ਉਹ ਕਾਰਾਂ ਉਸ ਨੂੰ ਕਦੇ ਨਸੀਬ ਨਹੀਂ ਹੋਈਆਂ। ਉਸ ਦੀਆਂ ਆਪਣੀਆਂ ਕਾਰਾਂ ਵੀ ਉਸ ਤੋਂ ਖੋਹ ਲਈਆਂ ਗਈਆਂ। ਪ੍ਰੀਤ ਦੇ ਅੰਤਮ ਸੰਸਕਾਰ ਤੋਂ ਬਾਅਦ ਸਿਮਰਨ ਕੌਰ ਨੇ ਆਪਣੀ ਨੌਕਰੀ ਦੇ ਵਿੱਚ ਰਹਿ ਕੇ ਆਪਣੇ ਆਪ ਨੂੰ ਦਾਜ ਵਿਰੋਧੀ ਲਹਿਰ ਲਈ ਸਮਰਪਿਤ ਕਰਨ ਦਾ ਫੈਸਲਾ ਕੀਤਾ। ਉਸ ਕੋਲ ਜਦੋਂ ਵੀ ਇਸ ਤਰ੍ਹਾਂ ਦਾਜ ਦਾ ਕੋਈ ਕੇਸ ਆਉਂਦਾ ਨਾ, ਉਹ ਬੜੀ ਗੰਭੀਰਤਾ ਨਾਲ ਲੈਂਦੀ ਅਤੇ ਆਪਣੀ ਭੈਣ ਦੀ ਯਾਦ ਦੇ ਵਿੱਚ ਆਪਣੀ ਪੂਰੀ ਜ਼ਿੰਦਗੀ ਲਗਾ ਦਿੱਤੀ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਕਹਾਣੀ? ਦੱਸੋ ਜੀ ਕਮੈਂਟਾਂ ਦੇ ਵਿੱਚ। ਜੇਕਰ ਸੱਚਮੁੱਚ ਚੰਗੀ ਲੱਗੀ ਨਾ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤਾਂ ਕਿ ਉਹਨਾਂ ਤੱਕ ਇਹੋ ਜਿਹੀਆਂ ਕਹਾਣੀਆਂ ਪਹੁੰਚ ਸਕਣ। ਹਾਂਜੀ, ਦਿਓ ਜੀ ਸਾਨੂੰ ਇਜਾਜ਼ਤ। ਚੈਨਲ ਤੇ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ ਦੋਸਤੋ, ਦਿਓ ਜੀ ਸਾਨੂੰ ਇਜਾਜ਼ਤ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।